ਅੱਜ ਦੋ ਸਿੱਖ ਸੰਗਤ ਵਿੱਚ ਬੈਠੇ ਨੇ, ਇਹ ਵੀ ਖੜੇ ਹੋ ਕੇ ਅਰਜ਼ੋਈ ਕਰਦੇ ਨੇ। ਅੱਜ ਇੱਕ ਦਾ ਨਾਮ ਮਹਾਨੰਦ ਹੈ, ਦੂਸਰੇ ਦਾ ਨਾਮ ਬਿਧੀ ਚੰਦ ਹੈ। ਇੱਕ ਬਿਧੀ ਚੰਦ ਜੀ ਛੇਵੇਂ ਪਾਤਸ਼ਾਹ ਵੇਲੇ ਹੋਏ ਨੇ। ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਉਹ ਅਲੱਗ ਨੇ। ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕੋਲ ਆਏ ਨੇ, ਸੰਗਤ ਵਿੱਚ ਬੈਠੇ ਨੇ ਤੇ ਤਿੰਨਾਂ ਸਿੱਖਾਂ ਤੋਂ ਬਾਅਦ ਇਹ ਵੀ ਦੋਵੇਂ ਖੜੇ ਹੋ ਗਏ। ਇਹਨਾਂ ਨੇ ਜੋ ਅਰਜ਼ੋਈ ਕੀਤੀ ਹੈ, ਜੋ ਇੱਛਾ ਜ਼ਾਹਰ ਕੀਤੀ ਹੈ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ 'ਚ, ਮਾਲਕ ਜੀ ਕਿਵੇਂ ਉਸ ਇੱਛਾ ਨੂੰ ਪੂਰਿਆਂ ਕਰਦੇ ਨੇ। ਆਓ ਪਾਵਨ ਲੜੀਵਾਰ ਇਤਿਹਾਸ ਰਾਹੀਂ ਆਪਾਂ ਸਮਝੀਏ। ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ ਅਦਬ ਸਹਿਤ ਉਚਾਰਨ ਕਰੋ ਜੀ। ਸਤਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ।
ਸਤਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ। ਦੋਹਰਾ ਮਹਾਨੰਦ ਕੇ ਸੰਗ ਮਿਲ ਬਿਧੀ ਚੰਦ ਹੋਇ ਦਾਨ। ਦਰਸ਼ਨ ਦੇਖਿਓ ਗੁਰੂ ਕੋ ਬੰਦਨ ਕੀਨਸ ਆਨ।
ਮਹਾਨੰਦ ਤੇ ਬਿਧੀ ਚੰਦ ਇਹ ਦੋਨੇ ਆਏ ਨੇ ਤੇ ਦੋਵਾਂ ਨੇ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਕੇ ਸਤਿਗੁਰੂ ਜੀ ਨੂੰ ਬੰਦਨਾ ਕੀਤੀ ਹੈ।
ਚੌਪਈ ਹਾਥ ਜੋਰ ਕਰ ਥਿਰੇ ਅਗਾਰੀ, ਸੁਖ ਗਰਜੀ ਨਿਜ ਅਰਜ਼ ਗੁਜ਼ਾਰੀ।
ਹੱਥ ਜੋੜ ਕੇ ਦੋਨੇ ਖੜੇ ਹੋ ਗਏ ਨੇ ਤੇ ਸੁੱਖਾਂ ਦੀ ਖਾਤਰ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਅੱਗੇ ਬੇਨਤੀ ਕੀਤੀ ਹੈ।
ਜਨਮ ਮਰਨ ਕੋ ਤਰਾਸ ਹਮਾਰੇ, ਭ੍ਰਮਣ ਮਿਟਾਵੇ ਜੇ ਦੁਖ ਵਾਰੇ।
ਸਤਿਗੁਰੂ ਜੀ, ਜਨਮ ਮਰਨ ਦਾ ਡਰ ਬਹੁਤ ਹੈ ਸਾਡੇ ਅੰਦਰ। ਬਾਰ-ਬਾਰ ਭ੍ਰਮਣ ਦੇ ਜਿਹੜਾ ਹੈ ਦੁੱਖ ਨੂੰ ਦੂਰ ਕਰੋ। ਭ੍ਰਮਣ ਤੋਂ ਭਾਵ ਕਿ ਇਹ ਜੂਨਾਂ ਦੇ ਵਿੱਚ ਜੋ ਅਸੀਂ ਭਟਕ ਰਹੇ ਹਾਂ ਨਾ, ਕਿਰਪਾ ਕਰੋ ਕੋਈ ਜੁਗਤ ਕੋਈ ਤਰੀਕਾ ਦੱਸੋ ਕਿ ਇਸ ਆਵਾਗਮਨ ਤੋਂ ਅਸੀਂ ਬਚ ਸਕੀਏ। ਆਪ ਕੋਈ ਕਿਰਪਾ ਕਰੋ। ਤੇ ਇਹ ਤਰਲਾ ਤੁਹਾਡੇ ਚਰਨਾਂ ਵਿੱਚ ਹੈ।
ਜਨਮ ਅਨੇਕ ਤਰੇ ਪੁਨ ਹਮਰੇ, ਰਾਗ ਦ્વੈਸ਼ ਬਸ ਜੂਨਨ ਪਰੇ।
ਅਸਲ ਦੇ ਵਿੱਚ ਅਸੀਂ ਪਹਿਲਾਂ ਅਨੇਕਾਂ ਜਨਮ ਧਾਰਨ ਕੀਤੇ ਨੇ, ਪ੍ਰੇਮ ਈਰਖਾ ਦੇ ਵੱਸ ਹੋ ਕੇ ਕਈ ਜੂਨਾਂ ਦੇ ਵਿੱਚ ਅਸੀਂ ਆਏ ਹਾਂ, ਤੇ ਇਸ ਲਈ ਮਾਲਕ ਜੀ ਹੁਣ ਅਸੀਂ ਤੁਹਾਡੀ ਚਰਨ ਸ਼ਰਨ ਦੇ ਵਿੱਚ ਆਏ ਹਾਂ।
ਅਬ ਚਲ ਆਏ ਸ਼ਰਨ ਤੁਮਾਰੀ, ਕਰੋ ਕਿਰਪਾ ਕਰ ਸੁਗਤ ਹਮਾਰੀ।
ਕਿਰਪਾ ਕਰੋ, ਸਾਡੀ ਸ੍ਰੇਸ਼ਟ ਗਤੀ ਕਰੋ, ਅਸੀਂ ਤੁਹਾਡੀ ਚਰਨ ਸ਼ਰਨ ਵਿੱਚ ਆਏ ਹਾਂ, ਸਾਡੇ ਤੇ ਰਹਿਮਤ ਕਰੋ।
ਸੁਨ ਸ਼੍ਰੀ ਰਾਮਦਾਸ ਕਰ ਕਰੁਣਾ, ਸ਼ੁਭ ਉਪਦੇਸ਼ ਤਿਨੋ ਪ੍ਰਤ ਬਰਨਾ।
ਤਰਸ ਦੇ ਘਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਇਹਨਾਂ ਦੋਵਾਂ ਸਿੱਖਾਂ ਦੀ ਬੇਨਤੀ ਸੁਣੀ ਹੈ ਤੇ ਸ਼ੁਭ ਉਪਦੇਸ਼ ਦੇਣ ਵਾਸਤੇ ਗੁਰੂ ਰਾਮਦਾਸ ਸਾਹਿਬ ਜੀ ਆਪਣੇ ਪਾਵਨ ਮੁਖਾਰਬਿੰਦ ਤੋਂ ਬਚਨ ਕਹਿਣ ਲੱਗੇ ਹਨ।
ਆਪਣੋ ਜਬੈ ਸਰੂਪ ਪਛਾਨੋ, ਜਨਮ ਮਰਨ ਤਬ ਬੰਧਨ ਹਾਨੋ।
ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਸਿੰਪਲ ਤਰੀਕਾ ਹੈ ਜਨਮ ਮਰਨ ਦੇ ਚੱਕਰ ਤੋਂ ਬਚਣ ਦਾ, ਉਹ ਇਹ ਹੈ ਕਿ ਆਪਣਾ ਸਰੂਪ ਜਿੱਦਣ ਤੁਸੀਂ ਪਛਾਣ ਲਵੋਗੇ ਨਾ, ਤੇ ਉਦਣ ਹੀ ਤੁਹਾਡਾ ਜਿਹੜਾ ਹੈ ਇਹ ਜਨਮ ਮਰਨ ਦਾ ਬੰਧਨ ਜਿਹੜਾ ਨਾ ਕੱਟਿਆ ਜਾਏਗਾ। ਆਪਣੇ ਆਪ ਨੂੰ ਪਛਾਣ ਲਓ, ਕੀ ਹਾਂ ਅਸੀਂ, ਸਾਡਾ ਮੂਲ ਕੀ ਹੈ, ਕਿਸ ਰਾਹੀਂ ਅਸੀਂ ਸੰਸਾਰ ਤੇ ਆਏ ਹਾਂ, ਕਿੱਥੋਂ ਸਾਡੀ ਉਤਪਤੀ ਹੋਈ ਹੈ। ਤੇ ਅਸਲ ਦੇ ਵਿੱਚ ਆਪਣੇ ਮੂਲ ਨੂੰ ਪਛਾਣੋ, ਆਪਣੇ ਆਪ ਨੂੰ, ਆਪਾ ਭਾਵ ਨੂੰ ਜਿੱਦਣ ਤੁਸੀਂ ਪਛਾਣ ਲਵੋਗੇ, ਤੁਹਾਡਾ ਜਨਮ ਮਰਨ ਕਟਿਆ ਜਾਵੇਗਾ।
ਹੱਥ ਜੋਰ ਸੁਨ ਦੌਨ ਬਖਾਨੈ, ਹਮ ਤੋ ਏ ਸਰੂਪ ਨਿਜ ਜਾਣੈ।
ਹੱਥ ਜੋੜ ਕੇ ਦੋਵਾਂ ਨੇ ਫਿਰ ਬੇਨਤੀ ਕੀਤੀ, ਗੁਰੂ ਰਾਮਦਾਸ ਪਾਤਸ਼ਾਹ ਅਸੀਂ ਤਾਂ ਆਪਣਾ ਇਹ ਰੂਪ ਪਛਾਣਿਆ ਹੀ ਹੈ। ਹੁਣ ਉਹ ਆਪਣੇ ਤਰੀਕੇ ਨਾਲ ਪਰਿਭਾਸ਼ਾ ਕਹਿ ਲਓ ਕਿ ਦਰਸਾ ਰਹੇ ਨੇ ਗੁਰੂ ਰਾਮਦਾਸ ਸਾਹਿਬ ਜੀ ਨੂੰ ਕਿ ਅਸੀਂ ਤੇ ਪਛਾਣਿਆ ਜੀ। ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਦੱਸੋ ਭਾਈ ਤੁਸੀਂ ਕਿਵੇਂ ਆਪਣੇ ਸਰੂਪ ਨੂੰ ਪਛਾਣਿਆ ਹੈ?
ਜਨਮੇ ਹੋਏ ਨੰਦਨ ਖੱਤਰੀਨ, ਖੱਤਰੀ ਹੈ ਨਰ ਤਨ ਮਨ ਚੀਨ।
ਅਸੀਂ ਖੱਤਰੀਆਂ ਦੇ ਪੁੱਤਰ ਹਾਂ। ਉਹ ਕਹਿੰਦੇ ਦੋਵੇਂ ਖੱਤਰੀਆਂ ਦੇ ਪੁੱਤਰ ਹਾਂ ਤੇ ਅਸੀਂ ਖੱਤਰੀਆਂ ਦੇ ਘਰੇ ਜਨਮ ਲਿਆ ਹੈ ਤੇ ਅਸੀਂ ਅਸਲ ਦੇ ਵਿੱਚ ਤਨ ਮਨ ਜਾਣਿਆ ਹੈ ਕਿ ਅਸੀਂ ਖੱਤਰੀ ਮਨੁੱਖ ਹਾਂ। ਗੁਰੂ ਰਾਮਦਾਸ ਸਾਹਿਬ ਜੀ ਸੁਣ ਰਹੇ ਨੇ ਉਹਨਾਂ ਦੀਆਂ ਗੱਲਾਂ। ਅਸਲ ਦੇ ਵਿੱਚ ਇਹਨੂੰ ਨਹੀਂ ਆਪਾਂ ਸਮਝ ਸਕਦੇ ਕਿ ਆਪਾ ਪਛਾਣਨਾ ਜਿਹੜਾ ਹੈ ਅਸਲ ਦੇ ਵਿੱਚ ਇਹਨੂੰ ਕਹੀਦਾ ਹੈ। ਨਹੀਂ, ਮਨੁੱਖ ਨੂੰ ਜਿੱਦਣ ਜਿਹੜਾ ਹੈ ਨਾ ਆਪਣੇ ਸਰੂਪ ਦੀ ਪਛਾਣ ਹੋ ਜਾਏਗੀ, ਜਿਵੇਂ ਮਾਲਕ ਕਹਿੰਦੇ ਨੇ ਨਾ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ।
ਆਪਣੇ ਆਪੇ ਨੂੰ ਜਿੱਦਣ ਪਛਾਣ ਲਏਗਾ, ਮੈਂ ਹਾਂ ਕੀ, ਕੀ ਹਾਂ ਮੈਂ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੁੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੇ ਵਿਚਾਰਾ। ਕੀ ਹੈ? ਕੁਛ ਵੀ ਨਹੀਂ। ਗੁਰੂ ਬਾਬਾ ਜੀ ਇੱਥੋਂ ਤੱਕ ਵੀ ਕਹਿੰਦੇ ਨੇ, ਇਹ ਹਵਾ ਹੀ ਭਰੀ ਹੋਈ ਤੇਰੇ ਅੰਦਰ, ਜਿੱਦਣ ਨਿਕਲ ਗਈ ਨਾ, ਤੇਰੇ ਹਾਲਾਤ ਉੱਦਾਂ ਦੇ ਬਣ ਜਾਣਗੇ ਜਿਵੇਂ ਕਹਿ ਲਓ ਕਿ ਆਪਾਂ ਇੱਦਾਂ ਸਮਝ ਲਈਏ ਕਿ ਜਿਸ ਟਾਇਰ ਦੇ ਵਿੱਚ ਹਵਾ ਹੀ ਨਾ ਹੋਵੇ ਉਹ ਕਿੱਦਾਂ ਦਾ ਹੁੰਦਾ, ਕਿਸੇ ਕੰਮ ਦਾ ਨਹੀਂ। ਗੁਰੂ ਸਾਹਿਬ ਜੀ ਕਹਿੰਦੇ ਬਸ ਇਸ ਹਵਾ ਦੇ ਵਿੱਚ ਹੀ ਤੂੰ ਫੁੱਲਿਆ ਫਿਰ ਰਿਹਾ। ਆਪਣੇ ਆਪ ਨੂੰ ਪੜਚੋਲ, ਆਪਣੇ ਆਪ ਨੂੰ ਪਛਾਣਨਾ ਕਰ। ਤੇ ਜਿਨ੍ਹਾਂ ਨੇ ਪਛਾਣਿਆ ਹੈ ਨਾ, ਜਿਨ੍ਹਾਂ ਨੂੰ ਸੋਝੀ ਹੋ ਗਈ, ਉਹਨਾਂ ਨੂੰ ਜਿਹੜਾ ਹੈ ਅਸਲ ਦੇ ਵਿੱਚ ਬਹੁਤਾ ਕਹਿ ਲਓ ਕਿ ਯਤਨ ਕਰਨ ਦੀ ਲੋੜ ਨਹੀਂ ਪਈ। ਉਹਨਾਂ ਨੇ ਚੁੱਲ੍ਹੇ ਵਿੱਚ ਬਲਦੀਆਂ ਹੋਈਆਂ ਲੱਕੜਾਂ ਤੋਂ ਹੀ ਸਿੱਖ ਲਿਆ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਸਿੱਖ ਲਿਆ ਉਹਨਾਂ ਨੇ। ਗੁਰੂ ਬਾਬਾ ਜੀ ਮੇਰਾ ਜਨਮ ਮਰਨ ਕੱਟ ਦਿਓ। ਸਤਿਗੁਰੂ ਜੀ ਕਹਿੰਦੇ ਹਾਲੇ ਉਮਰ ਕੀ ਤੇਰੀ, ਤੂੰ ਗੱਲਾਂ ਕਿਹੋ ਜਿਹੀਆਂ ਕਰ ਰਿਹਾ। ਗੁਰੂ ਸਾਹਿਬ ਜੀ ਮੈਂ ਵੇਖਿਆ ਚੁੱਲ੍ਹੇ ਵਿੱਚ ਮੇਰੀ ਮਾਤਾ ਲੱਕੜਾਂ ਜਦੋਂ ਬਾਲ ਰਹੀ ਸੀ, ਛੋਟੀਆਂ ਨੂੰ ਬਲਣ ਲੱਗਿਆਂ ਤੇ ਕੁਝ ਟਾਈਮ ਨਹੀਂ ਲੱਗਿਆ, ਵੱਡੀਆਂ ਹੌਲੀ ਹੌਲੀ ਬਲੀਆਂ। ਮੈਨੂੰ ਇੱਥੋਂ ਸਮਝ ਆਈ ਕਿ ਮੈਂ ਛੇਤੀ ਚਲੇ ਜਾਣਾ ਸੰਸਾਰ ਤੋਂ। ਹੁਣ ਇਹ ਸੋਝੀ ਹੋ ਗਈ, ਕਹਿ ਲਓ ਇਸ ਗੱਲ ਨੂੰ ਲੈ ਕੇ ਉਹਨਾਂ ਦੇ ਅੰਦਰ ਇਹ ਜਿਹੜਾ ਹੈ ਸਵਾਲ ਉੱਠਿਆ। ਤੇ ਜਦੋਂ ਇਹ ਕਹਿ ਲਓ ਕਿ ਜਿਹਨੂੰ ਆਪ ਮਨੁੱਖ ਨੂੰ ਆਪਣੇ ਆਪੇ ਦੀ ਪਛਾਣ ਹੋ ਜਾਂਦੀ ਹੈ, ਉਹਦੀਆਂ ਇੱਛਾਵਾਂ ਵੀ ਖਤਮ ਹੋ ਜਾਂਦੀਆਂ ਨੇ। ਇਹ ਵੀ ਗੱਲ ਚੇਤੇ ਰੱਖ ਲਿਓ। ਦਿੱਲੀ ਦੀ ਘਟਨਾ ਤੁਹਾਨੂੰ ਯਾਦ ਹੈ। ਛੇਵੇਂ ਪਾਤਸ਼ਾਹ ਮਹਾਰਾਜ ਜੀ ਕੋਲ ਇੱਕ ਘਾਹੀਆ ਆਉਂਦਾ। ਘਾਹੀਆ ਆ ਕੇ ਭੁਲੇਖੇ ਨਾਲ ਜਿਹੜਾ ਹੈ ਬਾਦਸ਼ਾਹ ਦੇ ਤੰਬੂ ਦੇ ਵਿੱਚ ਵੜ ਜਾਂਦਾ ਹੈ, ਜਹਾਂਗੀਰ ਦੇ। ਤੇ ਕਿਉਂਕਿ ਦਰਸ਼ਨ ਨਹੀਂ ਸੀ ਕੀਤੇ, ਘਾਹ ਦੀ ਪੰਡ ਰੱਖੀ ਹੈ, ਟਕਾ ਰੱਖਿਆ ਹੈ, ਤੇ ਹੱਥ ਜੋੜ ਕੇ ਕਹਿੰਦਾ ਜਨਮ ਮਰਨ ਕੱਟ ਦਿਓ ਜੀ। ਬਾਦਸ਼ਾਹ ਮੂੰਹ ਵੱਲ ਵੇਖ ਰਿਹਾ ਹੈ, ਜੋ ਮੰਗਿਆ ਹੈ ਉਹ ਮੇਰੇ ਕੋਲ ਤੇ ਹੈ ਨਹੀਂ।
ਤੇ ਅੱਗਿਓਂ ਅਸਲ ਦੇ ਵਿੱਚ ਕਹਿਣ ਲੱਗਾ, ਇਸ ਸ਼ੈ ਨੂੰ ਛੱਡ ਕੇ ਸੰਸਾਰ ਦੀ ਕੋਈ ਵੀ ਚੀਜ਼ ਸ਼ੈ ਮੰਗ ਲੈ, ਉਹ ਤੈਨੂੰ ਅਸੀਂ ਦਿਆਂਗੇ। ਤੂੰ ਜਾਇਦਾਦ ਮੰਗ, ਤੂੰ ਪਦਾਰਥ ਮੰਗ, ਹੀਰੇ ਜਵਾਹਰਾਤ ਮੰਗ, ਪੈਸੇ ਮੰਗ, ਭਾਵ ਜੋ ਵੀ ਦੁਨਿਆਵੀ ਤੌਰ ਤੇ ਲੋੜਾਂ ਨੇ ਉਸ ਨੂੰ ਮੁੱਖ ਰੱਖਦਿਆਂ ਹੋਇਆਂ ਕੋਈ ਵੀ ਸ਼ੈ ਤੂੰ ਮੰਗ ਲੈ, ਅਸੀਂ ਹੁਣੇ ਹੀ ਦੇ ਦਿਆਂਗੇ, ਪਰ ਆਹ ਚੀਜ਼ ਮੇਰੇ ਕੋਲ ਨਹੀਂ ਹੈਗੀ। ਕਹਿਣ ਲੱਗੇ, ਤੁਸੀਂ ਬਾਦਸ਼ਾਹ ਨਹੀਂ? ਕਹਿੰਦਾ, ਨਹੀਂ, ਮੈਂ ਬਾਦਸ਼ਾਹ, ਮੈਂ ਜਹਾਂਗੀਰ। ਹੁਣ ਵੇਖ ਲਓ, ਜਿਹਨੇ ਆਪਣੇ ਆਪ ਦੀ ਸੋਝੀ ਜਿਹਨੂੰ ਹੋ ਗਈ ਹੈ ਨਾ, ਪਛਾਣ ਲਿਆ ਜਿਹਨੇ ਆਪਣੇ ਆਪ ਨੂੰ, ਉਹ ਲਾਲਚ ਅਧੀਨ ਹੋ ਕੇ ਅਸਲ ਦੇ ਵਿੱਚ ਆਪਣੀ ਇੱਛਾ ਨੂੰ ਨਹੀਂ ਬਦਲਦਾ ਕਿ ਹਾਂ ਇੱਕ ਬਾਦਸ਼ਾਹ ਇਸ ਵਕਤ ਦਾ ਮੈਨੂੰ ਜਿਹੜਾ ਕਹਿ ਰਿਹਾ ਜੋ ਮੰਗੇਗਾ ਉਹ ਤੈਨੂੰ ਮਿਲ ਜਾਏਗਾ ਦੁਨਿਆਵੀ ਤੌਰ ਤੇ, ਪਰ ਨਹੀਂ। ਅਗਲਾ ਕਹਿੰਦਾ ਮੈਂ ਤੇ ਜਨਮ ਮਰਨ ਕਟਾਉਣ ਆਇਆ, ਜੇ ਤੁਹਾਡੇ ਕੋਲ ਹੈ ਇੰਨੀ ਪਾਵਰ ਤੇ ਤੁਸੀਂ ਕੱਟ ਦਿਓ। ਕਹਿੰਦਾ ਨਹੀਂ। ਅਗਲੇ ਨੇ ਘਾਹ ਦੀ ਪੰਡ ਵੀ ਚੁੱਕੀ ਹੈ, ਟਕਾ ਵੀ ਚੁੱਕ ਲਿਆ। ਤੇ ਪਹਿਰੇਦਾਰ ਕਹਿੰਦੇ ਤੈਨੂੰ ਨਹੀਂ ਪਤਾ ਬਾਦਸ਼ਾਹ ਅੱਗਿਓਂ ਇਹ ਤੂੰ ਗੁਸਤਾਖੀ ਕੀਤੀ ਹੈ, ਪੰਡ ਚੁੱਕ ਕੇ ਟਕਾ ਚੁੱਕ ਕੇ। ਕਹਿਣ ਲੱਗੇ ਕਾਹਦਾ ਬਾਦਸ਼ਾਹ, ਤੁਹਾਡੇ ਲਈ ਬਾਦਸ਼ਾਹ ਹੋਏਗਾ, ਜਿਹਦੇ ਕੋਲ ਇੱਕ ਲੋੜ ਮੇਰੀ ਪੂਰੀ ਨਹੀਂ ਹੋ ਸਕਦੀ ਉਹਨੂੰ ਮੈਂ ਬਾਦਸ਼ਾਹ ਥੋੜ੍ਹੀ ਮੰਨਦਾ। ਦੂਜੇ ਤੰਬੂ ਵਿੱਚ ਜਾ ਕੇ ਬੇਨਤੀ ਕੀਤੀ, ਸਤਿਗੁਰੂ ਜੀ ਭੁੱਲ ਕੇ ਮੈਂ ਉੱਧਰ ਚਲਾ ਗਿਆ ਸੀ, ਮੈਨੂੰ ਨਹੀਂ ਸੀ ਪਤਾ, ਜਨਮ ਮਰਨ ਕੱਟ ਦਿਓ। ਗੁਰੂ ਨੇ ਗਲ ਨਾਲ ਲਾ ਲਿਆ। ਕਹਿਣ ਤੋਂ ਭਾਵ ਇਹ ਹੈ ਕਿ ਜਦੋਂ ਮਨੁੱਖ ਨੂੰ ਆਪਣੇ ਆਪੇ ਦੀ ਪਛਾਣ ਹੋ ਜਾਏਗੀ ਨਾ, ਅੱਤ ਦਾ ਗਰੀਬ ਵੀ ਹੋਏਗਾ, ਉਹ ਲਾਲਚ ਅਧੀਨ ਹੋ ਕੇ ਆਪਣਾ ਫੈਸਲਾ ਨਹੀਂ ਬਦਲਦਾ। ਉਹ ਫਿਰ ਇਹੋ ਹੀ ਮੰਗ ਰੱਖੇਗਾ ਕਿ ਮੇਰਾ ਜਨਮ ਮਰਨ ਕੱਟੋ ਜੀ, ਜਿਹਨੂੰ ਸੋਝੀ ਹੋ ਗਈ। ਤੇ ਇਸ ਲਈ ਇਹ ਜਿਹੜੇ ਸਿੱਖ ਨੇ ਦੋਨੇ ਗੁਰੂ ਚਰਨਾਂ ਵਿੱਚ ਆਪਣਾ ਕਹਿ ਲਓ ਤਜਰਬਾ ਰੱਖ ਰਹੇ ਨੇ, ਜੋ ਸੁਣਿਆ ਸੁਣਾਇਆ ਉਹ ਗੱਲ ਰੱਖ ਰਹੇ ਨੇ। ਅਸੀਂ ਖੱਤਰੀਆਂ ਦੇ ਘਰੇ ਪੈਦਾ ਹੋਏ ਹਾਂ ਜੀ, ਤੇ ਇਸ ਲਈ ਜਿਹੜਾ ਹੈ ਖੱਤਰੀ ਵੰਸ਼ ਦੇ ਵਿੱਚੋਂ ਆ, ਤੇ ਇਹੋ ਹੀ ਕਹਿ ਲਓ ਕਿ ਸਾਡਾ ਜਿਹੜਾ ਹੈ ਅਸੀਂ ਆਪਣੇ ਸਰੂਪ ਨੂੰ ਪਛਾਣਿਆ ਹੈ।
ਪੂਰਬ ਬਾਲਕ ਭਇ ਕੋ ਤਰੇ, ਤਰੁਣ ਭਏ ਅਬ ਬਹੁ ਬਲ ਪਰੇ।
ਪਹਿਲਾਂ ਬਾਲਕ ਉਮਰ ਨੂੰ ਧਾਰਨ ਕੀਤਾ ਸੀ, ਹੁਣ ਜਵਾਨ ਹੋ ਕੇ ਐ ਤਾਕਤ ਦੇ ਨਾਲ ਭਰੇ ਹੋਏ ਹਾਂ।
ਬਿਨ ਤਨ ਅਪਰ ਕਛੂ ਨਹਿ ਜਾਣੈ, ਆਪਣੋ ਰੂਪ ਇਹੀ ਹਮ ਮਾਨੈ।
ਆਪਣੇ ਸਰੀਰ ਤੋਂ ਬਗੈਰ ਹੋਰ ਕੁਛ ਨਹੀਂ ਅਸੀਂ ਜਾਣਦੇ। ਆਪਣਾ ਰੂਪ ਜਿਹੜਾ ਹੈ ਸਾਡੇ ਵਾਸਤੇ ਇਹੋ ਹੀ ਹੈ, ਆਪਣੇ ਸਰੀਰ ਨੂੰ ਜਾਣਨਾ।
ਤਬ ਸ਼੍ਰੀ ਸਤਿਗੁਰ ਬਾਕ ਉਚਾਰਾ, ਮਾਤ ਪਿਤਾ ਨੇ ਏ ਤਨ ਧਾਰਾ।
ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕੀਤੇ ਨੇ, ਭਾਈ ਸਿੱਖੋ, ਮਾਤਾ ਪਿਤਾ ਨੇ ਇਹ ਸਰੀਰ ਧਾਰਨ ਕੀਤਾ ਹੈ, ਉਹਨਾਂ ਦੇ ਸੁਮੇਲ ਦੇ ਨਾਲ ਤੁਸੀਂ ਆਏ ਹੋ।
ਜਾਤੁਰ ਨਾਮ ਤਿਨੋ ਕਲ ਪਾਏ, ਨਿਜ ਮਤ ਕੈ ਵਿਵਹਾਰ ਬਤਾਏ।
ਤੁਹਾਨੂੰ ਤੇ ਕੋਈ ਪਤਾ ਵੀ ਨਹੀਂ ਸੀ। ਹੌਲੀ ਹੌਲੀ ਜਦੋਂ ਸਿਆਣੇ ਹੋਏ, ਤੁਹਾਡੇ ਮਾਂ-ਬਾਪ ਨੇ, ਤੁਹਾਡੇ ਰਿਸ਼ਤੇਦਾਰ, ਤੁਹਾਡੇ ਘਰ ਦੇ ਸਗੇ ਸੰਬੰਧੀਆਂ ਨੇ ਫਿਰ ਤੁਹਾਨੂੰ ਜਿਹੜਾ ਕਹਿਣਾ ਸ਼ੁਰੂ ਕਰ ਦਿੱਤਾ। ਇੱਥੋਂ ਤੱਕ ਕਿ ਤੁਹਾਨੂੰ ਇਹ ਵੀ ਨਹੀਂ ਸੀ ਪਤਾ ਤੁਹਾਡੀ ਮਾਂ ਕੌਣ ਹੈ, ਤੁਹਾਡਾ ਪਿਤਾ ਕੌਣ ਹੈ। ਗੁਰੂ ਨਾਨਕ ਸਾਹਿਬ ਜੀ ਨੇ ਅਵਸਥਾ ਬਿਆਨ ਕੀਤੀ। ਕਹਿੰਦੇ ਕਾਹਦਾ ਮਾਣ ਕਰਦਾ ਤੂੰ ਭਾਈ? ਜੰਮਣ ਤੋਂ ਬਾਅਦ ਤੈਨੂੰ ਸੋਝੀ ਦਿੱਤੀ ਗਈ ਹੈ, ਆਹ ਤੇਰੀ ਮਾਂ ਹੈ, ਆਹ ਤੇਰਾ ਪਿਤਾ ਹੈ, ਤੈਨੂੰ ਤੇ ਵੀ ਨਹੀਂ ਸੀ ਪਤਾ। ਕਾਹਦਾ ਮਾਣ? ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨ ਪੁੱਛੇ ਜਾਤ, ਸੱਤਵੇਂ ਸੰਝ ਕੀਆ ਘਰ ਬਾਰ, ਅੱਠਵੇਂ ਕ੍ਰੋਧ ਹੋਆ ਤਨ ਨਾਸ, ਨੌਵੇਂ ਧੌਲੇ ਉੱਬੇ ਸਾਹ, ਦਸਵੇਂ ਦੱਦਾ ਹੋਆ ਸੁਆਹ। ਇੰਨੀ ਕੁ ਜ਼ਿੰਦਗੀ ਤੇਰੇ। ਇਸ ਕਰਕੇ ਗੁਰੂ ਅਮਰ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਭਲਿਓ, ਤੁਹਾਡੇ ਆਪਣਿਆਂ ਨੇ ਤੁਹਾਨੂੰ ਇਹ ਦੱਸਿਆ ਅਸੀਂ ਇਸ ਜਾਤ ਦੇ ਵਿੱਚੋਂ। ਗੁਰੂ ਕੀ ਸਿੱਖਿਆ ਤੇ ਇਹ ਹੈ ਭਾਈ, ਗਰਭ ਜਾਤ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ। ਕਹੋ ਰੇ ਪੰਡਿਆ ਬਾਹਮਣ ਕਬ ਕੇ ਹੋਏ, ਬਾਹਮਣ ਕਹਿ ਕੇ ਜਨਮ ਮਤ ਖੋਏ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਨ ਵਾਟ ਕਾਹੇ ਨਹੀਂ ਆਇਆ। ਕਹਿੰਦੇ ਜਿਸ ਰਸਤਿਓਂ ਅਸੀਂ ਆਏ ਹਾਂ, ਬਾਬਾ ਕਬੀਰ ਜੀ ਕਹਿੰਦੇ ਉੱਥੋਂ ਹੀ ਤੁਸੀਂ ਆਏ ਹੋ। ਤੁਹਾਡੀਆਂ ਰਗਾਂ ਵਿੱਚ ਵੀ ਲਹੂ ਦੌੜ ਰਿਹਾ, ਸਾਡੀਆਂ ਵਿੱਚ ਵੀ ਹੈ, ਫਰਕ ਤੇ ਕੋਈ ਨਹੀਂ ਹੈਗਾ। ਤੇ ਫਿਰ ਕਿਉਂ ਤੂੰ ਐਵੇਂ ਮਾਣ ਕਰੀ ਬੈਠਾ ਹੈ ਕਿ ਮੈਂ ਬ੍ਰਾਹਮਣ ਹਾਂ ਜੀ, ਮੈਂ ਉੱਚੀ ਕੁਲ ਦਾ ਹਾਂ? ਕਾਹਦਾ ਮਾਣ ਭਈ? ਤੇ ਇਸ ਲਈ ਜਿਹੜਾ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਨਾ ਤੁਹਾਨੂੰ ਜਾਤ ਦਾ ਪਤਾ ਸੀ, ਨਾ ਤੁਹਾਨੂੰ ਨਾਮ ਦਾ ਹੀ ਪਤਾ ਸੀ। ਨਾਮ ਵੀ ਉਹਨਾਂ ਨੇ ਦਿੱਤਾ, ਜਾਤ ਵੀ ਉਹਨਾਂ ਨੇ ਦ੍ਰਿੜ ਕਰਵਾਈ ਕਿ ਹਾਂ ਅਸੀਂ ਇਸ ਜਾਤ ਵਿੱਚੋਂ ਹਾਂ। ਤੇ ਆਪਣੇ ਮਤ ਮੁਤਾਬਕ ਜਿਹੜਾ ਹੈ ਕਾਰ ਵਿਹਾਰ ਉਹਨਾਂ ਨੇ ਤੁਹਾਨੂੰ ਦੱਸੇ ਹਨ।
ਤੁਮ ਤੋ ਇਸ ਤਨ ਪੂਰਬ ਹੁਤੇ, ਕਰੇ ਕਰਮ ਫਲ ਤਿਸ ਕੇ ਲਿਤੇ।
ਤੁਸੀਂ ਤਾਂ ਇਸ ਤਨ ਤੋਂ ਵੀ ਪਹਿਲਾਂ ਸੀ, ਆਪਣੇ ਕਰਮਾਂ ਅਨੁਸਾਰ ਜਿਹੜਾ ਹੈ ਨਾ ਤੁਸੀਂ ਉਹ ਫਲ ਪ੍ਰਾਪਤ ਕੀਤੇ ਹਨ।
ਭਲਾ ਬੁਰਾ ਜਿਮ ਪੂਰਬ ਕੀਨ, ਤਿਸ ਤੇ ਦੁਖ ਸੁਖ ਭੋਗਨ ਕੀਨ।
ਜੋ ਭਲਾ ਬੁਰਾ ਜਿਵੇਂ ਕੀਤਾ ਤੁਸੀਂ ਜਿਹੜਾ ਹੈ ਉਸ ਕਾਰਨ ਫਿਰ ਦੁੱਖ ਸੁੱਖ ਭੋਗਿਆ ਹੈ।
ਏ ਤਨ ਤਜ ਪੁਨ ਧਾਰੋ ਔਰ, ਕਰੋ ਕਰਮ ਭੋਗੋ ਤਿਸ ਠੌਰ।
ਇਹ ਤਨ ਛੱਡ ਕੇ ਫਿਰ ਤੁਸੀਂ ਹੋਰ ਧਾਰਨ ਤਨ ਕਰੋਗੇ। ਇਸ ਅੱਜ ਇਸ ਤਨ ਦੇ ਵਿੱਚੋਂ ਕੱਲ੍ਹ ਨੂੰ ਹੋਰ ਤਨ ਧਾਰਨ ਕਰੋਗੇ। ਜਿਵੇਂ ਕਰਮ ਕਰੋਗੇ ਉਵੇਂ ਤੁਸੀਂ ਭੋਗੋਗੇ।
ਤਨ ਉਪਜਨ ਤੇ ਹੁਤੇ ਅਗੇਰੇ, ਤਨ ਬਿਨਸੇ ਪੁਨ ਰਹੋ ਪਿਛੇਰੇ।
ਤੁਸੀਂ ਸਰੀਰ ਧਾਰਨ ਤੋਂ ਪਹਿਲਾਂ ਵੀ ਸੀ, ਕਿਸ ਜੋਨੀ ਵਿੱਚ ਸੀ ਇਹ ਨਹੀਂ ਪਤਾ, ਪਰ ਸੀ। ਸਰੀਰ ਛੱਡਣ ਤੋਂ ਬਾਅਦ ਪਿੱਛੇ ਵੀ ਜਿਹੜਾ ਹੈ ਅਸਲ ਦੇ ਵਿੱਚ ਫਿਰ ਇਦਾਂ ਹੀ ਰਹਿ ਜਾਓਗੇ। ਜੇ ਤੁਸੀਂ ਕੋਈ ਯਤਨ ਨਾ ਕੀਤਾ ਤੇ ਫਿਰ ਹੀ ਕੋਈ ਨਾ ਕੋਈ ਤੇ ਧਾਰਨ ਕਰਨਾ ਹੀ ਪਏਗਾ ਨਾ, ਤੇ ਕੋਈ ਨਾ ਕੋਈ ਜੂਨੀ ਵਿੱਚ ਫਿਰ ਤੁਸੀਂ ਆਓਗੇ।
ਆਦ ਅੰਤ ਤਨ ਕੇ ਜਬ ਰਹੇ, ਤਨ ਨਿਜ ਰੂਪ ਕੁਤੋ ਤੁਮ ਲਹੇ।
ਇਸ ਕਰਕੇ ਜਦ ਤਨ ਤੋਂ ਪਹਿਲਾਂ ਤੇ ਤਨ ਤੋਂ ਬਾਅਦ ਵੀ ਰਹੇ ਤੁਸੀਂ, ਤੇ ਆਪਣੇ ਤਨ ਦੇ ਰੂਪ ਨੂੰ ਤੁਸੀਂ ਕਿਵੇਂ ਵੇਖ ਲਿਆ ਫਿਰ ਇਹ ਦੱਸਣਾ ਕਰੋ।
ਤਨ ਕੂਰਾ ਸਭ ਬਸਤ ਲਖੈ ਹੋ, ਜੀਰਨ ਪਏ ਅਪਰ ਤਰ ਲੈ ਹੋ।
ਭਾਈ ਸਰੀਰ ਨੂੰ ਤੁਸੀਂ ਕੱਪੜਿਆਂ ਦੇ ਵਾਂਗ ਝੂਠ ਸਮਝੋ, ਝੂਠੇ ਸਮਝੋ। ਬੁੱਢੇ ਹੋ ਕੇ ਖਤਮ ਹੋ ਗਏ, ਫਿਰ ਹੋਰ ਤਨ ਧਾਰਨ ਕਰ ਲਿਆ। ਅੱਜ ਕੱਪੜਾ ਪਾਇਆ ਹੈ, ਕੱਲ੍ਹ ਨੂੰ ਸ਼ਾਮ ਰਾਤੀ ਲਾਹ ਦਿਓਗੇ, ਕੱਲ੍ਹ ਨੂੰ ਫਿਰ ਨਵਾਂ ਪਾਓਗੇ। ਇਹ ਤੇ ਹੈ ਨਹੀਂ ਕਿ ਦਸ ਦਿਨ ਉਹੀ ਆਪਾਂ ਚਲਾਉਂਦੇ ਹਾਂ। ਗੁਰੂ ਸਾਹਿਬ ਜੀ ਕਹਿੰਦੇ ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਇਹ ਸਰੀਰ ਸਾਡਾ ਕੱਪੜੇ ਵਾਂਗ ਹੈ, ਪੁਰਾਣਾ ਜ਼ਰੂਰ ਹੋਣਾ, ਪਟਣਾ ਵੀ ਹੈ, ਭਾਵ ਨਾਸ਼ ਹੋਣਾ ਹੈ, ਜਿੰਨਾ ਮਰਜ਼ੀ ਯਤਨ ਕਰ ਲਓ। ਇਸ ਕਰਕੇ ਇਸ ਅਸਲੀਅਤ ਨੂੰ ਸਮਝੋ।
ਤਾਤੇ ਤਨ ਪਟ ਪਹਿਰੈ ਜੋਏ, ਆਪਨ ਸਰੂਪ ਜਾਣੀਐ ਸੋਏ।
ਇਸ ਕਰਕੇ ਜਿਸ ਆਤਮਾ ਤੇ ਤਨ ਰੂਪੀ ਕੱਪੜਾ ਤੁਸੀਂ ਪਹਿਨਦੇ ਹੋ ਨਾ, ਉਸ ਨੂੰ ਹੀ ਆਪਣਾ ਸਰੂਪ ਜਾਣੋ। ਅਸਲ ਸਰੂਪ ਨੂੰ ਪਛਾਣਨਾ ਕੀ ਹੈ? ਆਪਣੇ ਅੰਤਰਾਤਮੇ ਨੂੰ ਪਛਾਣਨਾ। ਸਰੀਰ ਤੇ ਨਾਸ਼ਵੰਤ, ਕੀ ਜਾਣੋਗੇ ਇਹਦੇ ਬਾਰੇ ਤੁਸੀਂ? ਮਾਸ ਹੈ ਜੀ, ਮਿੱਝ ਹੈ ਜੀ, ਹੱਡੀਆਂ ਦਾ ਢਾਂਚਾ ਹੈ ਜੀ, ਖੂਨ ਹੈ ਇਹਦੇ ਅੰਦਰ, ਹੋਰ ਕੀ ਹੈ? ਗੰਦਗੀ ਹੈ, ਮਲ ਮੂਤਰ, ਹੋਰ ਕੁਛ ਹੈ ਹੀ ਨਹੀਂ। ਕੀ ਜਾਣੋਗੇ? ਜਾਣਨਾ ਤੇ ਅਸਲ ਜਿਹੜਾ ਹੈ ਉਹ ਆਪਣੇ ਅੰਤਰਾਤਮੇ ਨੂੰ, ਅਸੀਂ ਕੀ ਹਾਂ।
ਤੇ ਜਿਹੜਾ ਆਹ ਕੱਪੜਾ ਤੁਸੀਂ ਪਹਿਨਿਆ ਹੋਇਆ ਹੈ ਨਾ ਆਤਮਾ ਤੇ, ਜੋ ਪਰਮਾਤਮਾ ਨੇ ਜੋਤ ਬਖਸ਼ੀ ਹੈ ਨਾ ਸਾਡੇ ਅੰਦਰ, ਜਿਹਦੇ ਰਾਹੀਂ ਅਸੀਂ ਚੱਲ ਫਿਰ ਰਹੇ ਹਾਂ, ਜਿੱਦਣ ਉਹ ਜੋਤ ਖਿੱਚ ਲਏਗਾ, ਕੁਛ ਵੀ ਨਹੀਂ, ਫਿਰ ਮਿੱਟੀ ਸੁਆਹ, ਕੁਛ ਨਹੀਂ ਰਹਿ ਜਾਏਗਾ। ਹੁਣ ਕਹਿਣ ਤੋਂ ਭਾਵ ਇਹ ਹੈ ਕਿ ਭਾਈ ਆਪਣੀ ਆਤਮਾ ਨੂੰ ਪਛਾਣੋ, ਅੰਤਰਾਤਮੇ ਨੂੰ ਪਛਾਣਨਾ ਕਰੋ।
ਆਪਨ ਸਰੂਪ ਜਾਣੀਐ ਸੋਏ, ਕਬਹੂ ਮਰੇ ਨ ਮਾਰਿਓ ਜਾਏ।
ਇਸ ਕਰਕੇ ਭਾਈ ਆਪਣੇ ਸਰੂਪ ਨੂੰ ਪਛਾਣੋ, ਕਿਉਂਕਿ ਇਹ ਅਸਲ ਦੇ ਵਿੱਚ ਆਤਮਾ ਜਿਹੜੀ ਹੈ ਨਾ ਮਰਦੀ ਹੈ, ਨਾ ਇਹਨੂੰ ਕੋਈ ਡੋਬ ਹੀ ਸਕਦਾ, ਨਾ ਇਹਨੂੰ ਕੋਈ ਸਾੜ ਹੀ ਸਕਦਾ। ਤੇ ਇਸ ਲਈ ਜਿਹੜਾ ਹੈ ਭਾਈ ਆਪਣੇ ਅੰਤਰਾਤਮੇ ਨੂੰ ਪਛਾਣਨਾ ਕਰੋ।
ਤਨ ਝੂਠੋ ਸਤਰੂਪ ਤੁਮਾਰਾ, ਤਨ ਦੁਖ ਤੁਮ ਹੋ ਆਨੰਦ ਉਦਾਰਾ।
ਇਸ ਕਰਕੇ ਭਾਈ ਸਰੀਰ ਝੂਠ ਹੈ ਤੇ ਤੁਹਾਡਾ ਰੂਪ ਜਿਹੜਾ ਹੈ ਨਾ ਅਸਲ ਦੇ ਵਿੱਚ ਉਹ ਸੱਚਾ ਹੈ, ਭਾਵ ਆਤਮਾ ਜਿਹੜੀ ਹੈ, ਅੰਤਰਾਤਮੇ ਨੂੰ ਪਛਾਣੋ। ਸਰੀਰ ਨੂੰ ਦੁੱਖ ਹੁੰਦਾ ਹੈ ਪਰ ਤੁਹਾਨੂੰ ਆਨੰਦ ਪ੍ਰਾਪਤ ਹੋਏਗਾ ਜਿੱਦਾਂ ਤੁਸੀਂ ਆਪਣੇ ਆਪ ਨੂੰ ਪਛਾਣ ਲਿਆ। ਇਹੋ ਹੀ ਕਾਰਨ ਸੀ ਸਾਈਂ ਮੀਆਂ ਮੀਰ ਭੁੱਬਾਂ ਮਾਰ ਕੇ ਰੋਂਦਾ ਹੈ, ਗਰਮ ਗਰਮ ਰੇਤ ਸਰੀਰ ਤੇ ਪੈ ਰਹੀ ਹੈ, ਐ ਫਲੂਏ ਉੱਠ ਰਹੇ ਨੇ, ਪੂਰਾ ਸਰੀਰ ਫਲੂਇਆਂ ਦੇ ਨਾਲ ਭਰ ਗਿਆ। ਸਾਡੇ ਸਰੀਰ ਤੇ ਦੋ ਚਾਰ ਫਲੂਏ ਹੋ ਜਾਣ ਨਾ, ਜਾਂ ਫਿਰ ਮੇਰੇ ਪਰਿਵਾਰ ਦੇ ਕਿਸੇ ਜੀਅ ਤੇ ਹੋ ਜਾਣ, ਕੋਈ ਤਤੀ ਚੀਜ਼ ਪੈ ਜਾਵੇ, ਅਸੀਂ ਤੇ ਕੁਰਲਾ ਉੱਠਦੇ ਹਾਂ। ਤੇ ਜਿਨ੍ਹਾਂ ਦਾ ਪੂਰਾ ਸਰੀਰ ਭਰਿਆ ਹੋਵੇ ਫਲੂਇਆਂ ਦੇ ਨਾਲ, ਅਸੀਂ ਕਦੀ ਸੋਚ ਕੇ ਦੇਖੋ, ਵਿਚਾਰ ਕੇ ਦੇਖੋ, ਉਸ ਤਸਵੀਰ ਨੂੰ ਆਪਣੇ ਅੱਗੇ ਲਿਆ ਕੇ ਵੇਖੋ ਕਿ ਤੱਤੀ ਤਵੀ ਤੇ ਚੌਂਕੜਾ ਵੱਜਾ ਹੋਇਆ ਹੈ, ਗਰਮ ਗਰਮ ਰੇਤ ਉੱਤੇ ਪੈ ਰਹੀ ਹੈ। ਉਹ ਕਹਿ ਲਓ ਕਿ ਦ੍ਰਿਸ਼ ਸਾਹਮਣੇ ਤਸਵੀਰ ਬਣਾਓ, ਫਲੂਏ ਉੱਠ ਰਹੇ ਨੇ ਤੇ ਫਲੂਏ ਆਪ ਨੂੰ ਪਤਾ ਹੀ ਹੈ ਪਾਣੀ ਵਾਲੇ ਹੁੰਦੇ ਨੇ, ਪੂਰਾ ਸਰੀਰ ਭਰਿਆ ਹੋਇਆ। ਤੇ ਉਸ ਸਰੀਰ ਨੂੰ ਵੇਖ ਕੇ ਸਾਈਂ ਮੀਆਂ ਮੀਰ, ਜਿਹੜਾ ਬੜੀ ਉੱਚੀ ਅਵਸਥਾ ਦਾ ਮਾਲਕ ਹੈ, ਬੜੀ ਰੱਬ ਰੰਗੀ ਰੂਹ ਹੈ, ਉਹ ਰੋ ਪਿਆ ਅਗਲਾ। ਉੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਿਰ ਇੱਕੋ ਗੱਲ ਸਮਝਾਈ ਸੀ, ਸਾਈਂ ਜੀ ਸਰੀਰ ਵੱਲੇ ਨਾ ਵੇਖੋ, ਅੰਦਰ ਝਾਤ ਮਾਰੋ।
ਅੰਦਰ ਟਿਕਿਆ ਹੋਇਆ, ਅੰਦਰ ਆਨੰਦ ਵਿੱਚ ਹੈ, ਤੱਤੀ ਤਵੀ ਤੇ ਬੈਠਿਆ ਹੋਇਆ ਵੀ ਆਨੰਦ ਵਿੱਚ ਆ ਅਸੀਂ। ਅੰਦਰ ਵੇਖੋ ਤੁਸੀਂ, ਝਾਤ ਮਾਰੋ, ਕੋਈ ਹੈ ਮੁਰਝਾਹਟ ਸਾਡੇ ਚਿਹਰੇ ਤੇ? ਕੋਈ ਹੈ ਗਮੀ? ਕੋਈ ਹੈ ਦੁੱਖ? ਸਰੀਰ ਵੱਲ ਨਾ ਵੇਖੋ, ਇਹ ਤੇ ਹੈ ਹੀ ਨਾਸ਼ ਵੰਤ ਹੈ, ਮਿੱਟੀ ਹੈ, ਇਹਦੇ ਵੱਲ ਝਾਤ ਨਾ ਮਾਰੋ ਤੁਸੀਂ, ਅੰਦਰ ਵੇਖੋ। ਸਾਈਂ ਛੋਡੋ ਪ੍ਰੀਤੀ ਚਾਮ ਸੇ, ਤਨ ਤਪ ਰਹਾ ਤੋ ਕਿਆ ਹੁਆ, ਹਮ ਸ਼ਾਂਤ ਹੈ ਹਰ ਨਾਮ ਸੇ। ਗੁਰੂ ਰਾਮਦਾਸ ਸਾਹਿਬ ਜੀ ਉਹੀ ਗੱਲ ਸਮਝਾ ਰਹੇ ਨੇ, ਭਾਈ ਜਿੱਦਣ ਤੁਸੀਂ ਆਪਣੇ ਆਪ ਨੂੰ ਪਛਾਣ ਲਓਗੇ ਨਾ, ਦੁੱਖ ਵੀ ਦੁੱਖ ਵਿੱਚ ਵੀ ਹੋਵੋਗੇ ਨਾ, ਤਾਂ ਵੀ ਤੁਸੀਂ ਆਨੰਦ ਵਿੱਚ ਰਹੋਗੇ, ਤਾਂ ਵੀ ਆਨੰਦਮਈ ਜੀਵਨ ਨੂੰ ਜਿਹੜਾ ਨਾ ਤੁਸੀਂ ਮਹਿਸੂਸ ਕਰੋਗੇ, ਅਸੀਂ ਆਨੰਦ ਵਿੱਚ ਹਾਂ।
ਤਨ ਜੜ ਹੈ ਚੇਤਨ ਨਿਜ ਰੂਪ, ਅਸ ਨਿਸ਼ਚੈ ਉਰ ਧਰੋ ਅਨੂਪ।
ਇਸ ਕਰਕੇ ਭਾਈ ਤਨ ਜਿਹੜਾ ਹੈ ਨਾ ਉਹ ਜੜ ਹੈ, ਨਿੱਜੀ ਸਰੂਪ ਜਿਹੜਾ ਉਹ ਚੇਤਨਤਾ ਹੈ। ਇਸ ਕਰਕੇ ਭਾਈ ਆਪਣੇ ਅੰਦਰ ਇਹ ਕਹਿ ਲਓ ਕਿ ਪੂਰਨ ਤੌਰ ਤੇ ਦ੍ਰਿੜਤਾ ਲੈ ਕੇ ਆਓ, ਆਪਣੇ ਅੰਤਰ ਆਤਮੇ ਨੂੰ ਪਛਾਣਨਾ ਕਰੋ।
ਸੁਨ ਦੋਨੋਂ ਕੀ ਨਸ ਅਰਦਾਸ, ਕਿਮ ਹਮਕੋ ਅਸ ਰੂਪ ਪ੍ਰਕਾਸ਼।
ਇਸ ਪ੍ਰਕਾਰ ਦੋਨਾਂ ਨੇ ਫਿਰ ਬੇਨਤੀ ਕੀਤੀ, ਸਤਿਗੁਰੂ ਜੀ ਸਾਨੂੰ ਇਸ ਰੂਪ ਦਾ ਕਿਵੇਂ ਪ੍ਰਕਾਸ਼ ਹੋਵੇ, ਅਸੀਂ ਆਪਣੇ ਅੰਦਰ ਕਿਵੇਂ ਆਪਣੇ ਆਪ ਨੂੰ ਵੇਖ ਸਕੀਏ,
ਤਨ ਹੰਤਾ ਤਜ ਤਿਸ ਮੈਂ ਤਰੈ, ਸਹੀ ਸਰੂਪ ਆਪਨੋ ਕਰੈ।
ਕਿਵੇਂ ਜਿਹੜਾ ਹੈ ਤਨ ਦਾ ਹੰਕਾਰ ਛੱਡ ਕੇ ਇਸ ਸਰੂਪ ਵਿੱਚ ਜਿਹੜਾ ਹੈ ਅਸੀਂ ਆਪਣਾ ਹੱਥ ਧਰੀਏ, ਇਹਨੂੰ ਪਛਾਣੀਏ, ਕਿਵੇਂ ਆਪਣੇ ਸਰੂਪ ਨੂੰ ਸਹੀ ਕਰੀਏ, ਆਪ ਕਿਰਪਾ ਕਰਕੇ ਦੱਸੋ।
ਤਬ ਸਾਹਿਬ ਨੇ ਕਹਿਓ ਸੁਨਾਈ, ਸਤ ਸੰਗਤ ਕੀਜੈ ਚਿਤ ਲਾਈ।
ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਕਹਿੰਦੇ, ਭਲਿਓ ਚਿੱਤ ਲਾ ਕੇ ਨਾ ਸਤ ਸੰਗਤ ਕਰੋ, ਤੇ ਸਤ ਸੰਗਤ ਕੀਜੈ ਚਿਤ ਲਾਈ, ਚਿੱਤ ਲਾ ਕੇ ਸਾਵਧਾਨਤਾ ਦੇ ਨਾਲ ਸਤ ਸੰਗਤ ਕਰੋ। ਨਿਤਾ ਪ੍ਰਤੀ
ਕਥਾ ਨੇਮ ਤੇ ਸੁਨੀਐ ਕਾਨ, ਗੁਰ ਸਿੱਖਨ ਸੇ ਹਿਤ ਠਾਨ।
ਗੁਰੂ ਕੀ ਬਾਣੀ ਦੀ ਇਤਿਹਾਸ ਦੀ ਕਥਾ ਜਿਹੜੀ ਹੈ ਨਾ, ਉਹ ਤੁਸੀਂ ਨਿਤਾ ਪ੍ਰਤੀ ਕੰਨਾਂ ਨਾਲ ਸੁਣੋ, ਗੁਰਸਿੱਖਾਂ ਦੀ ਹਿੱਤ ਲਾ ਕੇ ਸੇਵਾ ਕਰੋ ਜੁੜ ਕੇ। ਭਾਵ ਆਪਣੇ ਨਿਜ ਆਤਮੇ ਨੂੰ ਪਛਾਣਨ ਦੇ ਲਈ ਸਤ ਸੰਗਤ ਕਰਨੀ, ਸਤ ਸੰਗਤ ਵਿੱਚ ਕਥਾ ਵਿਚਾਰ ਕੀਰਤਨ ਸੁਣਨਾ, ਤੇ ਗੁਰਸਿੱਖਾਂ ਦੀ ਜਿਹੜਾ ਹੈ ਨਾ ਅੰਦਰ ਤੋਂ ਜੁੜ ਕੇ ਸੇਵਾ ਕਰਨੀ।
ਕਰੋ ਵਿਚਾਰਨ ਸਤਿਗੁਰ ਬਾਣੀ, ਅਰ ਲਖੋ ਕਰ ਪ੍ਰੀਤ ਮਹਾਨੀ।
ਗੁਰੂ ਕੀ ਬਾਣੀ ਦੀ ਵਿਚਾਰ ਕਰੋ ਤੇ ਬੜੀ ਪ੍ਰੀਤ ਦੇ ਨਾਲ ਕਹਿ ਲੋ ਕਿ ਗੁਰੂ ਕੀ ਬਾਣੀ ਦੇ ਅਰਥਾਂ ਨੂੰ ਸਮਝੋ।
ਤਿਸ ਕੇ ਸਾਥ ਹਿਰਦਾ ਨਿਜ ਟੋਲੋ, ਦੁਖ ਸੁਖ ਬਿਖੈ ਨ ਕਬਹੂ ਡੋਲੋ।
ਗੁਰਬਾਣੀ ਅਨੁਸਾਰ ਆਪਣੇ ਹਿਰਦੇ ਨੂੰ ਨਾਪੋ ਤੋਲੋ ਕਿ ਅਸੀਂ ਕਿੱਥੇ ਕਾਂ, ਕਿੰਨੀ ਕੁ ਦੂਰ ਹਾਂ ਅਜੇ। ਪਾ ਵਿਚਾਰ ਕਰੋ ਕਿ ਕਿੱਥੇ ਕੁ ਅਸੀਂ ਪਹੁੰਚ ਚੁੱਕੇ ਹਾਂ, ਕਿੰਨਾ ਕੁ ਦੂਰ ਹਾਂ, ਇਹ ਨਾਪ ਤੋਲ ਕਰੋ ਤੇ ਸੁੱਖ ਤੇ ਦੁੱਖ ਵਿੱਚ ਕਦੀ ਵੀ ਆਪਣੇ ਆਪ ਨੂੰ ਡੋਲਣ ਨਾ ਦਿਓ।
ਤੁਮਰੀ ਪ੍ਰੀਤ ਜਾਨ ਬਚ ਕਹੇ, ਇਮ ਜੇ ਕਹੋ ਰੂਪ ਨਿਜ ਲਏ।
ਤੁਹਾਡੀ ਪ੍ਰੀਤ ਜਾਣ ਕੇ ਬਚਨ ਕਹੇ ਸਨ। ਜੇ ਇਸ ਤਰ੍ਹਾਂ ਕਰੋਗੇ ਆਤਮਿਕ ਸਰੂਪ ਤੁਸੀਂ ਆਪਣਾ ਪਛਾਣ ਲਓਗੇ।
ਇਮ ਸਤਿਗੁਰ ਕੋ ਸੁਨ ਉਪਦੇਸ਼, ਕਰਨ ਲਗੇ ਤਿਮ ਕਾਰ ਹਮੇਸ਼।
ਗੁਰੂ ਸਾਹਿਬ ਜੀ ਦਾ ਉਪਦੇਸ਼ ਸੁਣ ਕੇ ਉਹ ਫਿਰ ਅਮਲ ਕਰਕੇ ਇਸ ਉਪਦੇਸ਼ਾਂ ਮੁਤਾਬਕ ਚੱਲਣ ਲੱਗੇ ਹਨ।
ਸਮਾ ਪਾਏ ਹੋਇਓ ਨਿਜ ਗਿਆਨ, ਕੀਨੇ ਕਰਮ ਬੰਦ ਗਨ ਆਨ।
ਇਸ ਪ੍ਰਕਾਰ ਸਮਾਂ ਪਾ ਕੇ ਉਹਨਾਂ ਨੂੰ ਨਿੱਜੀ ਗਿਆਨ ਹੋ ਗਿਆ, ਬ੍ਰਹਮ ਗਿਆਨ ਹੋ ਗਿਆ। ਕਰਮਾਂ ਦੇ ਜਿਹੜੇ ਸਾਰੇ ਬੰਧਨ ਸਨ ਉਹ ਨਾਸ਼ ਹੋ ਗਏ।
ਗੁਰ ਸਿੱਖਨ ਕੀ ਪਦਵੀ ਪਾਈ, ਅੰਤ ਕਾਲ ਗੁਰ ਲੀਨ ਮਿਲਾਈ।
ਉਹਨਾਂ ਨੇ ਫਿਰ ਗੁਰਸਿੱਖਾਂ ਦੀ ਪਦਵੀ ਪ੍ਰਾਪਤ ਕਰ ਲਈ, ਉੱਚਾ ਆਤਮਿਕ ਰੁਤਬਾ ਪ੍ਰਾਪਤ ਕਰ ਲਿਆ ਤੇ ਅੰਤ ਸਮੇਂ ਗੁਰੂ ਸਾਹਿਬ ਜੀ ਨੇ ਆਪਣੇ ਨਾਲ ਉਹਨਾਂ ਨੂੰ ਮਿਲਾ ਲਿਆ, ਆਪਣੀ ਗੋਦ ਬਖਸ਼ੀ। ਸੋ ਅੱਗੇ ਜਿਹੜਾ ਹੈ ਧਰਮਦਾਸ, ਡੋਗਰਦਾਸ, ਦੀਪਾ, ਜੇਠਾ, ਸੰਸਾਰੂ, ਬੁੱਲਾ, ਤੀਰਥਾ, ਇਹ ਗੁਰੂ ਕੇ ਪਿਆਰੇ ਇਹ ਵੀ ਆਪਣੀ ਵੇਦਨਾ ਰੱਖਣਗੇ। ਉਹ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਵਿਚਾਰ ਕਰਾਂਗੇ, ਕੀ ਇੱਛਾ ਲੈ ਕੇ ਆਉਂਦੇ ਨੇ ਤੇ ਮਾਲਕ ਕਿਵੇਂ ਪੂਰੀ ਕਰਦੇ ਨੇ। ਗੁਰੂ ਕਿਰਪਾ ਕਰੇ, ਬਚਨ ਹਿਰਦਿਆਂ ਵਿੱਚ ਵਸਣ, ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।